ਮੈਂ ਇੰਨਾ ਕਹਿਣਾ ਚਾਹਣਾ ਹੈ, ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿਵੇਂ ਲੋਕ ਵਾਪਸ Akali Dal 'ਚ ਸ਼ਾਮਲ ਹੋ ਰਹੇ ਹੈ। ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਹੈ, ਕਿਉਂਕਿ ਇੱਕ ਮਨ 'ਚ ਆ ਗਿਆ ਲੋਕਾਂ ਦੇ, ਖਾਸ ਕਰਕੇ ਪੰਜਾਬੀਆਂ ਦੇ, ਕਿ Punjab ਨੂੰ ਬਚਾਉਣ ਵਾਸਤੇ ਇਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ Akali Dal ਹੈ। ਜੋ ਹਾਲਾਤ Punjab ਦੇ ਪਿਛਲੇ 10 ਸਾਲਾਂ 'ਚ ਕਾਂਗਰਸ ਤੇ ਹੁਣ ਝਾੜੂਆਂ ਨੇ ਬਣਾਤਾ, ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ, ਜੈ ਜੀ ਮਾੜੀ ਹਾਲਾਤ ਹੁਣ ਬਣ ਗਈ ਹੈ। ਜਿਹੜੀ ਵੱਡੀ ਗੱਲ ਹੈ, ਸੈਂਸ ਆਫ ਇਨਸਿਕਿਉਰਿਟੀ, ਹਰ ਰੋਜ਼ ਕਤਲ ਹੋ ਰਿਹਾ। ਅੱਜ ਵੀ ਮੈਨੂੰ ਹੁਣੀ ਆਉਂਦੇ ਆਉਂਦੇ ਪਤਾ ਜੰਡਿਆਲਾ ਇੱਕ ਵਪਾਰੀ ਦਾ ਕਤਲ ਕਰ ਦਿੱਤਾ ਗਿਆ। ਹਰ ਰੋਜ਼ ਵਿਦਆਊਟ ਫੇਲ ਐਕਸਟੋਰਸ਼ਨ ਹੋ ਰਹੀ ਹੈ, ਮਰਡਰ ਹੋ ਰਿਹਾ ਹੈ। ਜਿਹੜੇ ਸੂਬੇ ਦੀ ਸਰਕਾਰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੀ, ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ। ਐਂਡ ਜਿਹੜੀ ਵੱਡੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ Punjab ਦੀ ਹੈ, ਆ ਸਾਰੀ ਦਿੱਲੀਓਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ, ਸਾਰਾ ਇੱਥੇ ਆ ਗਿਆ। ਉਹਦੇ ਸੈਕਟਰੀ, ਪੀਏ ਸਾਰੇ ਇੱਥੇ ਆ ਗਏ ਆ। Punjab ਸਿਵਲ ਸੈਕਟਰੀਏਟ ਨੂੰ ਕੰਟਰੋਲ ਕਰ ਲਿਆ ਉਹਨਾਂ ਨੇ। ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ Punjab ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ। ਮੈਂ ਪੁੱਛਣਾ ਚਾਹਣਾ, ਸਸੋਡੀਆ ਕਿਸ ਬੇਸਿਸ ਤੇ ਮੀਟਿੰਗ ਲੈ ਰਿਹਾ? ਤੇ ਜਿਹੜਾ ਵੱਡਾ ਅਸੀਂ, ਮੈਨੂੰ ਲੱਗਦਾ ਹੈ, ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ, ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਇਹਨੇ, ਆਹ ਜਿਹੜੀ ਸੀਕ੍ਰੇਸੀ ਦੀ ਓਥ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ, ਆ ਓਥ ਦੀ ਵਾਇਲੇਸ਼ਨ ਹੈ। ਜੇ ਜੇ ਤਰੀਕੇ ਨਾਲ ਸਾਰੀਆਂ ਫਾਈਲਾਂ Punjab ਦੀਆਂ ਕੇਜਰੀਵਾਲ ਨੂੰ ਦਿਖਾਈ ਜਾਂਦੀਆਂ, ਸਸੋਡੀਆ ਨੂੰ ਦਿਖਾਈ ਜਾਂਦੀਆਂ, ਜੈਨ ਨੂੰ ਦਿਖਾਈ ਜਾਂਦੀਆਂ, ਉਹ ਫੈਸਲੇ ਪੜ੍ਹਦੇ ਆ ਫਾਈਲਾਂ ਤੇ ਉਹ ਫੈਸਲੇ ਲੈਂਦੇ ਆ। ਤੋ ਇਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸਟ ਦਾ, ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਨਾ ਚਾਹਣਾ ਕਿ ਪਾਰਟੀ ਲੈਵਲ ਤੇ ਉੱਤੇ ਉੱਠ ਕੇ ਮੈਰਿਟ ਤੇ ਫੈਸਲਾ ਕਰੋ। ਜਿਹੜੇ ਸਾਡੇ ਘੁੰਮਣ ਸਾਹਿਬ, ਜਿਹੜੇ ਸਾਡੇ ਨੁਮਾਇੰਦੇ ਹੈ, ਬੈਸਟ ਕੈਂਡੀਡੇਟ, ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲਓ, ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ Akali Dal ਦਾ ਕੈਂਡੀਡੇਟ ਹੈ। ਤੇ ਮੈਂ ਬੇਨਤੀ ਕਰਦਾ ਲੁਧਿਆਣੇ ਵੈਸਟ ਨੂੰ ਤੇ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਨੂੰ, ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ Akali Dal ਨੇ ਕਰਾਈ ਹੈ, ਅਕਾਲੀ ਸਰਕਾਰ ਨਾਲ। ਜੇ ਵਾਪਸ ਉਹ ਜਿਹੀ ਤਰੱਕੀ ਚਾਹੁੰਦੇ ਹੋ, ਉਹ ਜਿਹਾ ਮਾਹੌਲ ਸੇਫਟੀ ਦਾ, ਸਿਕਿਉਰਿਟੀ ਦਾ, ਭਾਈਚਾਰਕ ਸਾਂਝ ਦਾ ਚਾਹੁੰਦੇ ਹੋ, ਤੇ ਤੁਹਾਡੀ ਇੱਕੋ ਇੱਕ ਮਾਂ ਪਾਰਟੀ ਖੇਤਰੀ ਪਾਰਟੀ Akali Dal ਨੂੰ ਤਗੜਾ ਕਰ ਲਓ। ਤੇ ਠੰਡਲ ਸਾਹਿਬ ਨੂੰ ਮੈਂ ਕਹਿੰਦਾ, ਮੈਂ ਠੰਡਲ ਸਾਹਿਬ ਨੂੰ ਜੀ ਆਇਆਂ ਕਹਿੰਦਾ, ਤੇ ਠੰਡਲ ਸਾਹਿਬ ਤੁਸੀਂ ਵੀ ਜੀ ਆਇਆਂ ਸਾਨੂੰ ਕਹਿ ਦਿਓ। ਜਿਹੜੇ ਆ ਫੈਸਲੇ ਲੈ ਰਹੇ ਹੈ aam aadmi party ਦੀ ਸਰਕਾਰ ਹਰ ਰੋਜ਼ ਕੈਬਨਿਟ ਦੇ ਵਿੱਚ, ਜਿਹਦਾ ਮਕਸਦ ਕੱਲਾ ਐਕਸਪਲੋਇਟੇਸ਼ਨ ਹੈ, ਪੈਸਾ ਇਕੱਠਾ ਕਰਨਾ ਹੈ, ਆ ਸਾਰੇ ਹੀ ਫੈਸਲੇ ਸਰਕਾਰ Akali Dal ਦੀ ਆਉਣ ਤੇ ਆ ਸਾਰੇ ਕੈਂਸਲ ਕੀਤੇ ਜਾਣਗੇ। ਤੇ ਮੈਂ ਸਾਰੇ ਕਿਸਾਨਾਂ ਨੂੰ ਅਸ਼ੋਰ ਕਰਦਾ, ਸਾਰੇ ਇਨਵੈਸਟਰ ਨੂੰ ਅਸ਼ੋਰ ਕਰਦਾ, ਆ ਜਿਹੜੀ ਹੈ ਲੈਂਡ ਐਕੁਜੀਸ਼ਨ ਦੀ ਜਿਹੜੀ ਪਾਲਿਸੀ ਲੈ ਕੇ ਆ ਰਹੇ ਹੈ, ਇੱਕ ਏਕੜ ਵੀ ਇਹਨਾਂ ਨੂੰ ਅਕਵਾਇਰ ਕਰਨ ਨਹੀਂ ਦੇਵਾਂਗੇ। Akali Dal ਤੁਹਾਡੇ ਨਾਲ ਖੜ੍ਹਿਆ, ਖੜਾ ਰਹੂਗਾ ਤੇ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਊਗਾ। ਮੈਂ ਫਿਰ ਤੋਂ ਰਿਪੀਟ ਕਰਦਾ, ਅਸੀਂ ਹਰ ਆਪਸ਼ਨ ਰੱਖਾਂਗੇ, ਅਸੀਂ ਧੱਕਾ ਨਹੀਂ ਹੋਣ ਦਿੰਦੇ। ਆ ਜਿਹੜੀ ਪਾਲਿਸੀ ਹੈ, ਪਾਲਿਸੀ ਲਿਆਂਦੀ ਕਿਸ ਲਈ ਹੈ? ਕਿਉਂਕਿ ਮੈਨੂੰ ਪਤਾ ਕਿ 1.5 ਸਾਲ ਰਹਿ ਗਏ ਪੈਸਾ ਇਕੱਠਾ ਕਰਨ ਵਾਸਤੇ। ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ, ਤੁਸੀਂ ਸਰਕਾਰ ਦਾ ਇਲੀਗਲ ਕੰਮ ਸਾਥ ਨਾ ਦਿਓ, ਕਿਉਂਕਿ ਆਹ ਇਹਨਾਂ ਦਾ ਅੰਦਰ ਚਲੇ ਜਾਣਾ ਹੈ। ਤੁਸੀਂ ਗਲਤ ਕੰਮ ਨਾ ਕਰਿਓ, ਕਿਉਂਕਿ ਐਜ਼ ਜ਼ਿੰਮੇਵਾਰ ਆਫੀਸਰ ਤੁਹਾਡੀ ਡਿਊਟੀ ਹੈ ਕਿ ਜਿਹੜੇ ਗਲਤ ਕੰਮ ਆ ਰੋਕਣੇ, ਪਰ ਜਿਹੜਾ ਸਾਥ ਦਊਗਾ, he will also have to face the same consequence.